ਪਲਾ ਹੋਆ ਮੇਰਾ ਚਰਖਾ ਟੁੱਟਾ ਜਿੰਦਾਂ ਜਦੋਂ ਛੁੱਟੀ ਮੈਂ ਜਦੋਂ ਕੱਲ ਤੱਕ ਸਭ ਤੋਂ ਫਾਰਗ ਹੋਇਆ ਸੀਗਾ ਜੈਸੇ ਤਰੀਕੋ ਉਦੋਂ ਵੀ ਮੈਂ ਸ਼ਬਦ ਕਹੀ ਸੀ ਤੇ ਹੁਣ ਵੀ ਮੈਂ ਸ਼ਬਦ ਕਹਿਣਾ ਕੀ ਹੋਰ ਇਹੋ ਹੀ ਹੋਣਾ ਸੀ ਇਹ ਮੈਨੂੰ ਜਿਹੜਾ ਹੈਗਾ ਦੁੱਧ ਸਮਰ ਤੋਂ ਬਾਅਦ ਉਸ ਕੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਤੇ ਮੇਰੀਆਂ ਸਵਾਵਾਵਾਂ ਖਤਮ ਕਿੱਥੇ ਜਾਣਗੀਆਂ ਤੇ ਹੋ ਗਈਆਂ ਜੀ ਕੋਈ ਚੱਕਰ ਆਇਆ ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ ਨਹੀਂ ਮੈਂ ਤਾਲਮੇਲ ਕੀਤਾ ਨਾ ਕੀਤਾ ਮੈਂ ਜਾਣੇ ਨਹੀਂ ਸੀ ਇਹਦੇ ਬਾਰੇ ਅੱਛਾ ਕਿਉਂਕਿ ਜਦੋਂ ਚ ਮੈਂ ਜਥੇਦਾਰ ਸੀਗਾ ਤੇ ਮੇਰੀ ਕਮੇਟੀ ਦੇ ਕੇ ਪੇਸ਼ ਹੋਣਾ ਉਹਦੇ ਦੀ ਤੋਹੀਨ ਸੀ ਮੈਂ ਨਹੀਂ ਕਰ ਸਕਦਾ ਸੀ ਕਿ ਤੇ ਜਿੱਦਾਂ ਇਹ ਸਾਰਾ ਵਾਪਰਿਆ ਵਰਦਾਰਾ ਉਹਨੂੰ ਕਿਵੇਂ ਦੇਖਦੇ ਹਾਂ ਉਹ ਵਿਖਦੇ ਵਿੱਚ ਜਿਸ ਚੀਜ਼ ਦਾ ਪਹਿਲਾਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ ਤੇ ਫਿਰ ਉਦੋਂ ਹਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ 2 ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ 110% ਹੋ ਗਿਆ ਸੀ ਕਿ ਮੇਰੀਆਂ ਸਬਾਵਾਂ ਜਿਹੜੀਆਂ ਹੋਣਾ ਸਮਾਪਤ ਹੋ ਗਈਆਂ ਉਹ ਹੋ ਗਈਆਂ ਸੀ ਸਿਰ ਸਮਾਪਤ ਹੈ ਇਹ ਹੁਣ ਫਿਰ 60 ਸਾਲ ਦਾ ਪਿਆ ਪਤਾ ਨਹੀਂ ਮੈਨੂੰ ਕੀ ਕੀਤਾ ਜੀ ਉਹ ਆਰਡਰ ਪਰਨ ਤੋਂ ਬਾਅਦ ਪਤਾ ਲੱਗੂਗਾ ਕਿ ਕੀ ਹੈ ਕੀ ਨਹੀਂ ਸੋਚੀ ਜੇ ਜਾਣ ਕੇ ਜੂੰ ਨਹੀਂ ਨਹੀਂ ਅਜੇ ਕੋਈ ਪਤਾ ਨਹੀਂਗਾ ਮੈਂ ਕੀ ਕੀਤਾ ਜਾਨੀ ਮਤੇ ਚ ਕੀ ਲਿਖ ਦੇਣ ਕਿ ਨਹੀਂ ਲਿਖ ਦੇ ਤੂੰ ਦੁਬਾਰਾ ਪਤਾ ਇਹ ਇਨਾ ਕਨਫਰਮ ਹੋ ਗਿਆ ਜੀ ਕਿ ਇਕੱਲਾ ਜਥੇਦਾਰ ਇੱਕ ਤੋਂਨੋਂ ਫਾਰਕ ਪਤਾ ਨਹੀਂ ਮੈਨੂੰ ਹਾਲੇ ਕੁਝ ਨਹੀਂ ਪਤਾ ਜੀ ਹਰ ਜੋ ਵੀ ਹੋਇਆ ਠੀਕ ਹੈ ਜੀ ਠੀਕ ਹੈ ਜੀ ਤੇ ਪਵਿੱਖ ਦੀ ਯੋਜਨਾ ਕੀ ਹੈ ਜੀ ਜਿਵੇਂ ਕਿ ਆਸਰਾ ਇਹ ਜੋ ਨਦੀ ਤਾ ਵਿਖਦੀ ਯੋਜਨਾ ਦਾ ਆ ਕਾਲਪੁਰਖ ਦੇ ਵਾਸ ਹੈ ਕਿਉਂਕਿ ਮੈਂ ਕਾਲਪੁਰਖ ਤੇ ਪੂਰਾ ਸਾਰਾ ਕਰਾ ਲਿਆ ਆ ਕਾਲਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਣੀ ਹੈਗਾ ਸਤਿਗੁਰੂ ਨੂੰ ਕੀ ਪਾਉਂਦਾ ਹੈਗਾ ਇਹ ਆ ਕਾਲਪੁਰਖ ਤੇ ਤੇ ਸਤਿਗੁਰੂ ਤੇ ਠੀਕ ਹੈ ਤੁਸੀਂ ਪਹਿਲੇ ਬਿਆਨ ਦਿੱਤਾ ਸੀ ਕਿ ਮੈਨੂੰ ਇੱਕ ਬੜੇ ਫਟਾਂ ਦੋਸਤੋਂ ਬਾਤ ਨਾ ਖੁੱਲ ਕੇ ਮਿਲ ਰਹੀ ਹਾਂ ਬਿਲਕੁਲ ਬਿਲਕੁਲ ਹੁਣ ਖੋਲ ਕੇ ਗੱਲ ਕਰ ਸਕਾਂਗੇ ਹੁਣ ਮੈਂ ਪੰਥ ਜੋਗਾ ਰਹਿ ਗਿਆ ਕੌਮ ਜੋਗਾ ਰਹਿ ਗਿਆ ਇਹ ਲੱਗਦਾ ਕਿ ਕਿਸੇ ਨਾ ਕਿਸੇ ਸਵ ਮਾਸਟਰਮਾਈਂਡ ਜਿਹੜੇ ਬਾਦਲ ਪਰਵਾਦ ਅਸਿਆ ਹੈ ਪਤਾ ਹੈ ਜੀ ਉਹ ਉਹ ਤਾਂ ਹੈ ਜੀ ਬਿਲਕੁਲ ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਝ ਠੀਕ ਹੈ ਜੀ ਇਹ ਵੀਦੂ ਲੋਇ ਮੈਨੂੰ ਨਹੀਂ ਪਤਾ ਪਰ ਜਿਹੜਾ ਸੋਤਾ ਖਬਰਾਂ ਮਿਲ ਰਹੀਆਂ ਸੀ ਕਿ ਸ਼ੋਮਨੀ ਕਮੇਟੀ ਤੇ ਦਬਾਅ ਹੈ ਤੇ ਦਬਾਅ ਜਿਹੜਾ ਉਹ ਸ਼ੋਮਨੀ ਕਮੇਟੀ ਤੇ ਮਕਾਲਪੁਰ ਖਦਾ ਤਾਂ ਹੋ ਨਹੀਂ ਸਕਦਾ ਜੀ ਹੋਰ ਕੌਣ ਹੋ ਸਕਦਾ ਜੀ ਸ਼ੋਮਨੀ ਕਮੇਟੀ ਰਾਜਨੀਤਿਕ ਲੋਕਾਂ ਦਾ ਦਬਾਅ ਤੁਮ ਲੱਗਦਾ ਇਸ ਸਿਕ ਰਾਜਨੀਤੀ ਨਹੀਂ ਕਰ ਸਕਦਾ ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਸਾਬਤ ਹੁੰਦਾ ਜੀ ਚਾਹੇ ਉਹ ਸਿਕਸ ਸੰਸਥਾਵਾਂ ਤੇ ਹੋਵੇ ਚਾਹੇ ਵਿਅਕਤੀਗਤ ਹੋਵੇ ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ ਜੇ ਸਰਕਾਰਾਂ ਦਾ ਦਬਾਅ ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾਰਾ ਸਾਬਤ ਹੁੰਦਾ ਤੇ ਜੇ ਆਰਗੇਨਾਈਜੇਸ਼ਨ ਤੇ ਦਬਾਅ ਚਲਾ ਜਾਏ ਰਾਜਨੀਤਿਕ ਪੋਲੀਟੀਕਲ ਤੇ ਉਹ ਵੀ ਮੜਾ ਹੀ ਹੁੰਦਾ ਜੀ ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਤੋਂ ਦੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਇਸ ਕਤਨਾਕ ਤੋਂ ਬਾਅਦ ਮੇਰੇ ਕੋਲ ਸਾਰੇ ਇਕੱਲੇ ਸੁਧਾਰ ਲਹਿਰ ਵਾਲੇ ਨਹੀਂ ਜੰਨੀਆਂ ਵੀ ਪੰਥ ਦੀਆਂ ਜਥੇਬੰਦੀਆਂ ਜਿਨ੍ਹਾਂ ਨੂੰ ਪੰਥ ਦਾ ਦਰਦ ਹੈ ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ ਉਹ ਮੇਰੇ ਸੰਪਰਕ ਚ ਆਏ ਹਨ ਇਥੋਂ ਤੱਕ ਕਿ ਸ਼ਰਮਣੀ ਅਕਾਲੀ ਦਲ ਦੇ ਵੀ ਜਿਹੜੇ ਐ 80% ਲੋਕ ਜਿਹੜੇ ਮੇਰੇ ਸੰਪਰਕ ਚ ਜਿਸ ਨਾਲ ਮੈਂ ਬੈਠ ਕੇ ਸ਼ੁਰੂ ਹੋਈ ਤੁਹਾਨੂੰ ਕਹਿੰਦਾ ਕਿ ਆਸਈਆਂ ਸੀ ਵੀ ਹੋਏਗਾ ਮੈਨੂੰ ਤਾਂ 2 ਦਸੰਬਰ ਤੋਂ ਬਾਅਦ ਇਹ ਅਹਿਸਾਸ ਹੀ ਆਇਆ ਨਹੀਂ ਮੈਨੂੰ ਤਾਂ 2 ਦਸੰਬਰ ਤੋਂ ਬਾਅਦ 6 ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁ ਪਰ ਜਿਸ ਤਰ੍ਹਾਂ ਦੀਆਂ ਸਵਾਮਾਂ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ ਪਰ ਇੱਕ ਪਾਸੇ ਜਿਹੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਨਰਕਾਰ ਕਹਿ ਰਹੇ ਨੇ ਕਿ ਜਨਰਕਾਰ ਦੀ ਕੋਈ ਵੀ ਜਿਹੜੀ ਐਨਕੁਆਰੀ ਨਹੀਂ ਹੋ ਸਕਦੀ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰਤਾ ਪਰ ਫਿਰ ਫਿਰ ਉਸ ਤੋਂ ਬਾਅਦ ਐਨਕੁਆਰੀਆਂ ਚੱਲ ਰਹੀਆਂ ਜਦੋਂ ਜਦੋਂ ਧੱਗਾ ਕਰਨਾ ਹੋਵੇ ਜਦੋਂ ਮਾਇਦੇ ਦੇ ਵਿੱਚ ਸੋਚ ਲਿਆ ਜਾਵੇ ਕਿ ਅਸੀਂ ਇਹਨੂੰ ਬਾਹਰ ਕੱਢਣਾ ਹੈ ਉਦੋਂ ਕੋਈ ਮਰਿਆਦਾ ਕੋਈ ਕਿਸੇ ਕਿਸਮ ਦਾ ਜਿਹੜਾ ਹੈਗਾ ਨਿਯਮ ਕੋਈ ਕਾਨੂੰਨ ਉਹ ਨਹੀਂ ਦੇਖਿਆ ਜਾਂਦਾ ਜਿਸ ਤਾਂ ਤੁਹਾਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਜੋ ਟੰਗ ਠੀਕਾ ਬਣਾਇਆ ਗਿਆ ਤੁਹਾਨੂੰ ਲੱਗਦਾ ਕਿ ਇੱਕ ਤੇ ਵਿੱਚ ਹੋਰ ਕੋਈ ਐਡਾ ਜ਼ੇਰਾ ਕਰ ਸਕੂਗਾ ਫਿਰ ਇਹ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ ਸੀ ਇਹ ਇਸ ਤੋਂ ਮੇਥ ਪਹਿਲਾਂ ਵੀ ਜਥੇਦਾਰ ਸਾਹਿਬਾਨ ਦੇ ਨਾਲ ਇਹੋ ਕੁਝ ਹੋ ਰਿਹਾ ਸੀ ਇਹ ਇਹ ਉਹਨਾਂ ਚਿਰ ਚੱਲਦੀ ਰਹਿਣਾ ਹੈਗਾ ਜਿੰਨਾ ਚਿਰ 86 ਦਬਾਤ ਨੂੰ ਸਾਡੀਆਂ ਸੰਸਥਾਵਾਂ ਮੁਕਤ ਨਹੀਂ ਹੁੰਦੀਆਂ ਉਹਨਾਂ ਚਿਰ ਚੱਲਦਾ ਰਹੇ ਪਰ ਜਿਹੜਾ ਮਨਜਿੰਦਰ ਸਰ ਸਾਨੂੰ ਕੱਲ ਤੁਹਾਡੇ ਵੱਲੋਂ ਸਨਮਾਨਤ ਕੀਤਾ ਗਿਆ ਨਹੀਂ ਸਨਮਾਨਤ ਨਹੀਂ ਕੀਤਾ ਉਹ ਤਾਂ ਗੁਰਦੁਆਰਾ ਬੰਗਲਾ ਸਾਹਿਬ ਮੈਂ ਕਥਾ ਕਰਨ ਵਾਸਤੇ ਗਿਆ ਉੱਥੇ ਬੜੂ ਸਾਹ ਵਾਲਿਆਂ ਦਾ ਗੁਰਦੁਆਰਾ ਰਕਾਬਿਆਂ ਸਮਾਗਮ ਸੇਵਾ ਤੇ ਜਹਾਦਰੀ ਭਰਨ ਗਿਆ ਉਹ ਬੰਗਲਾ ਸਾਹਿਬ ਆਈ ਉੱਥੇ ਹੈਡ ਗ੍ਰੰਥ ਹੀ ਨੇ ਜਿਹੜੇ ਬੰਗਲਾ ਸਾਹਿਬ ਦੇ ਉਹਨਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਸਨਮਾਨ ਲੈ ਕੇ ਇਸ ਰੁਪਾ ਲੈ ਕੇ ਉਹ ਥੱਲੇ ਦਫ਼ਤਰ ਦੇ ਵਿੱਚ ਮੈਂ ਪ੍ਰਸ਼ਦਾਸ਼ਾ ਕਰੀ ਮੇਰੇ ਕੋਲ ਆਇਆ ਫੋਟੋ ਖਚਾਈਏ ਤੇ ਚ ਮਾ ਟਰੋਲ ਕਰ ਰਹੇ ਹੋ ਤਾਂ ਮੇਰੀਆਂ ਚੇਧਾਰੀਆਂ ਨੇ 2 ਮਿੰਟ ਤੋਂ ਹੀ ਸਮਾਵਾ ਸਮਾਪਤ ਕਰ ਚੁੱਕੇ ਉਹਨਾਂ ਨੂੰ ਤਾਂ ਅਧਿਕਾਰ ਹੀ ਨਹੀਂ ਟਰੋਲ ਕਰਨ ਦਾ ਠੀਕ ਹੈ ਨਾਲੇ ਟਰੋਲ ਉਹ ਕਰ ਰਹੇ ਜਿਨ੍ਹਾਂ ਦੀ 25 ਸਾਲ ਜਿਹੜੀ ਕੁੜੀ ਸੰਗ ਰਹੀ ਹੈ ਤੇ ਹੁਣ ਵੀ ਰਾਤ ਨੂੰ ਗੱਲਾਂ ਕਰਦੇ ਨੇ ਉਹਨਾਂ ਨਾਲ ਜਿਨ੍ਹਾਂ ਦੇ ਨਾਲ ਮੇਰੇ ਤੇ ਇਤਰਾਜ ਹੈ ਤੇ ਰਾਤ ਨੂੰ ਤਾਂ ਗੱਲਾਂ ਕਰਦੇ ਨੇ ਉਹ ਸਾਰੇ ਉਹਨਾਂ ਦੇ ਵੱਡੇ ਵੱਟਿਆ ਕੇ ਗੱਲਾਂ ਕਰਦੇ ਨੇ ਠੀਕ ਧੰਨਵਾਦ ਇਹ ਵੀ ਅੜੇ ਹੋਣਾ ਕਿ ਵੀ ਉਹਨਾਂ ਨੂੰ ਜਦੋਂ ਤਨਖਾਹੀ ਅਕਰਾਰ ਦਿੱਤਾ ਹੋਇਆ ਤਾਂ ਕਿਉਂ ਕਿਰਪਾਹੇ ਅਕਰਾਰ ਦਿੱਤੇ ਆਪਣੇ ਨੰਮ ਜੰਦਰ ਸੋ ਫਿਰ ਤਨਖਾਹੀ ਅਕਰਾਰ ਨਹੀਂ ਦਿੱਤਾ ਜੀ ਕਿਨੇ ਦਿੱਤਾ ਜੀ ਨਹੀਂ ਕਿ ਉਹ ਸੋਸ਼ਲ ਮੀਡੀਆ ਤੇ ਉਹੀ ਚੱਲ ਰਿਹਾ ਸੋਸ਼ਲ ਮੀਡੀਆ ਕਿਹੜੇ ਹੈਗੇ ਉਹ ਮਰਾਦਾ ਤੋਂ ਹੀ ਨੇ ਲੋਕ ਬਾਹਰ ਰੱਖਿਆ ਜੀ ਉਹਨਾਂ ਨੂੰ ਮੇਰੇ ਲੈਣ ਦੇ ਨਾਲ ਵੀ ਦੋ ਦਿਨਾਂ ਵਾਸਤੇ ਕੰਮ ਮਿਲ ਗਿਆ ਉਹ ਦੋ ਦਿਨ ਖੂਬ ਜਿਹੜਾ ਉਹ ਇਸ ਕਾਰਵਾਈ ਨੂੰ ਜਿਹੜਾ ਉਹ ਸਲਾਉਣਗੇ ਜੀ ਉਹਨਾਂ ਨੂੰ ਕੰਮ ਮਿਲ ਗਿਆ ਲੱਗੇ ਤਾਂ ਪਰ ਥੋੜੀ ਤੇ ਇਸ ਗੱਲ ਨੂੰ ਲੈ ਕੇ ਭਾਜਪਾ ਦੇ ਨਾਲ ਨਜ਼ਦੀਕੀਆਂ ਨੇ ਉਹ ਨਹੀਂ ਨਜ਼ਦੀਕੀਆਂ ਨਜ਼ੁਕੀਆਂ ਨਹੀਂ ਹੁੰਦੀਆਂ ਜੇ ਤੁਸੀਂ ਕਿਸੇ ਨਾਲ ਬਹਿ ਜਾਂਦੇ ਹੋ ਕਿਸੇ ਨਾਲ ਉਠ ਖੜਦੇ ਹੋ ਕਿਸੇ ਨਾਲ ਚਾਪੀ ਲੈਣੇ ਹੋ ਤਾਂ ਤੁਸੀਂ ਉਹਦੇ ਨਹੀਂ ਬਣਦੇ ਤੇ ਕਿ ਨਾ ਉਹ ਤੁਹਾਡਾ ਬਣ ਜਾਂਦਾ